ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਸਾਂਝਾ ਕਰਾਂਗਾ, ਜੋ ਕਿ ਲੜੀਵਾਰ ਵਿਚਾਰ ਆਪ ਜੀ ਦੇ ਨਾਲ ਕੀਤੀ ਵੀ ਜਾ ਰਹੀ ਹੈ। ਸੋ ਕੱਲ੍ਹ ਦੀ ਵੀਡੀਓ ਦੇ ਵਿੱਚ ਆਪ ਜੀ ਨੇ ਇਤਿਹਾਸ ਸੁਣਿਆ ਕਿ ਕਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਪਹਿਲਾਂ ਤਸੀਹੇ ਦਿੱਤੇ ਗਏ, ਸਾਹਿਬਜ਼ਾਦਿਆਂ ਦੇ ਹੱਥ ਪਿੱਛੇ ਨੂੰ ਕਰਕੇ ਬੰਨ੍ਹ ਕੇ ਤੂਤ ਦੀਆਂ ਛਟੀਆਂ ਮਾਰੀਆਂ ਗਈਆਂ, ਤੂਤ ਦੀਆਂ ਛਟੀਆਂ ਦੇ ਨਾਲ ਕਿਵੇਂ ਕੁੱਟਿਆ ਗਿਆ ਤੇ ਉਸ ਤੋਂ ਬਾਅਦ ਸਾਹਿਬਜ਼ਾਦਿਆਂ ਦੇ ਹੱਥ ਪਿੱਛੇ ਨੂੰ ਕਰਕੇ ਪਿੱਪਲ ਦੇ ਨਾਲ ਬੰਨ੍ਹ ਦਿੱਤੇ ਗਏ ਤੇ ਗੁਲੇਲ ਦੇ ਨਾਲ ਛੋਟੇ-ਛੋਟੇ ਵੱਟੇ ਲੈ ਕੇ, ਰੋੜੇ ਲੈ ਕੇ ਸਾਹਿਬਜ਼ਾਦਿਆਂ ਦੇ ਮੂੰਹ ਉੱਤੇ ਨਿਸ਼ਾਨੇ ਮਾਰੇ। ਇਹ ਤਸੀਹੇ ਦੇਣ ਤੋਂ ਬਾਅਦ ਜਦੋਂ ਸਾਹਿਬਜ਼ਾਦੇ ਵਜ਼ੀਰ ਖਾਂ ਦੀ ਈਨ ਨਹੀਂ ਮੰਨਦੇ ਤਾਂ ਵਜ਼ੀਰ ਖਾਂ ਕਲਫ ਕੇ ਆਖਦਾ ਕਿ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਜਾਏ, ਦੀਵਾਰਾਂ ਵਿੱਚ ਚਿਣ ਦਿੱਤਾ ਜਾਏ। ਫਿਰ ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਵਿੱਚ ਚਿਣ ਦਿੱਤਾ ਜਾਂਦਾ ਹੈ ਤੇ ਦੀਵਾਰਾਂ ਡਿੱਗ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਫਿਰ ਵੀ ਸਾਹਿਬਜ਼ਾਦੇ ਨਹੀਂ ਮੰਨਦੇ। ਫਿਰ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਜੋ ਸਮਾਣੇ ਦੇ ਰਹਿਣ ਵਾਲੇ ਸਨ, ਉਹਨਾਂ ਨੇ ਗੁਰੂ ਕੇ ਲਾਲਾਂ ਦੀਆਂ, ਧੰਨ ਬਾਬਾ ਜੋਰਾਵਰ ਸਿੰਘ ਤੇ ਧੰਨ ਬਾਬਾ ਫਤਿਹ ਸਿੰਘ ਦੀਆਂ ਸਾਹ ਰਗਾਂ ਵੱਢ ਦਿੱਤੀਆਂ ਤੇ ਉਸ ਤੋਂ ਬਾਅਦ ਸਾਹਿਬਜ਼ਾਦੇ ਸ਼ਹਾਦਤ ਪਾ ਜਾਂਦੇ ਨੇ ਤੇ ਬਾਅਦ ਵਿੱਚ ਮਾਤਾ ਗੁਜਰ ਕੌਰ ਜੀ ਨੂੰ ਵੀ ਸ਼ਹੀਦ ਕਰ ਦਿੱਤਾ ਜਾਂਦਾ। ਹੁਣ ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਸਰੀਰ ਪਏ ਨੇ, ਕੋਈ ਸਾਹਮਣੇ ਨਹੀਂ ਆਉਂਦਾ ਕਿ ਇਹਨਾਂ ਮਾਸੂਮ ਬੱਚਿਆਂ ਦਾ ਅਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਜਾਏ। ਭਾਵੇਂ ਕਿ ਸਾਰੇ ਸਰਹੰਦ ਦੇ ਲੋਕ ਅੰਦਰੋਂ ਅੰਦਰੀ ਇਹ ਸੋਚ ਰਹੇ ਸਨ ਕਿ ਕੌਣ ਇਹਨਾਂ ਸਾਹਿਬਜ਼ਾਦਿਆਂ ਦਾ ਸੰਸਕਾਰ ਕਰੇਗਾ, ਪਰ ਉਹ ਵਜ਼ੀਰ ਖਾਨ ਤੋਂ ਡਰਦੇ ਸੀ, ਅੱਗੇ ਨਹੀਂ ਆਏ। ਫਿਰ ਕਹਿੰਦੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਦੀਵਾਨ ਸੇਠ ਟੋਡਰਮੱਲ ਜੀ ਦਾ, ਜਿਹੜਾ ਵਜ਼ੀਰ ਖਾਨ ਨੂੰ ਜਾ ਕੇ ਆਖਦਾ, ਵਜ਼ੀਰ ਖਾਨ, ਜੋ ਤੂੰ ਜ਼ੁਲਮ ਕਰਨਾ ਸੀ ਕਰ ਲਿਆ, ਜੋ ਤੂੰ ਅੱਤਿਆਚਾਰ ਕਰਨਾ ਸੀ ਕਰ ਲਿਆ, ਮੈਂ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨਾ ਚਾਹੁੰਦਾ, ਮੈਨੂੰ ਜ਼ਮੀਨ ਚਾਹੀਦੀ ਹੈ, ਦੱਸ ਤੈਨੂੰ ਕੀ ਮੁੱਲ ਚਾਹੀਦਾ, ਮੈਂ ਉਹ ਤੈਨੂੰ ਮੁੱਲ ਦੇਣ ਲਈ ਤਿਆਰ ਹਾਂ, ਤੇ ਮੈਨੂੰ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰ ਲੈਣ ਦੇ। ਫਿਰ ਵਜ਼ੀਰ ਖਾਨ ਕੀ ਸ਼ਰਤ ਰੱਖਦਾ, ਕਿਵੇਂ ਸੇਠ ਟੋਡਰਮੱਲ ਪੂਰੀ ਕਰਦਾ ਹੈ। ਲੋ ਗੁਰੂ ਪਿਆਰਿਓ, ਆਓ ਆਪਾਂ ਇਹ ਸਾਰਾ ਇਤਿਹਾਸ ਜਾਣਨ ਦਾ ਯਤਨ ਕਰੀਏ। ਬੇਨਤੀ ਹੈ ਜੀ, ਇਸ ਵੀਡੀਓ ਨੂੰ ਪੂਰੀ ਸੁਣਿਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿਵੇਂ ਦੀਵਾਨ ਸੇਠ ਟੋਡਰਮੱਲ ਨੇ ਉਹ ਜ਼ਮੀਨ ਖਰੀਦੀ ਸੀ, ਜਿਹੜੀ ਇਕੱਲੀ ਭਾਰਤ ਦੀ ਨਹੀਂ, ਪੂਰੀ ਦੁਨੀਆ ਦੇ ਵਿੱਚ ਸਭ ਤੋਂ ਮਹਿੰਗੀ ਜ਼ਮੀਨ ਹੈ। ਅੱਜ ਤੱਕ ਇੰਨੀ ਮਹਿੰਗੀ ਜ਼ਮੀਨ ਨਾ ਕਿਤੇ ਵਿਕੀ ਹੈ ਇਤਿਹਾਸ ਵਿੱਚ, ਨਾ ਕਿਤੇ ਵਿਕੇਗੀ। ਆਉਣ ਵਾਲੇ ਸਮੇਂ ਵਿੱਚ ਇੰਨੀ ਮਹਿੰਗੀ ਜ਼ਮੀਨ ਨਹੀਂ ਕਿਤੇ ਵਿਕੇਗੀ ਜਿੰਨੀ ਮਹਿੰਗੀ ਜ਼ਮੀਨ ਵਜ਼ੀਰ ਖਾਨ ਨੇ ਸੇਠ ਟੋਡਰਮੱਲ ਨੂੰ ਵੇਚੀ ਸੀ।
ਲੋ ਗੁਰੂ ਪਿਆਰਿਓ, ਇਤਿਹਾਸ ਸੁਣ ਕੇ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਜ਼ਰੂਰ ਕਰਿਓ। ਗੁਰੂ ਪਿਆਰਿਓ, ਹੁਣ ਜਦੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ ਤਾਂ ਸਰੀਰ ਪਏ ਨੇ, ਕੋਈ ਵੀ ਡਰਦਾ ਅੱਗੇ ਨਹੀਂ ਆਉਂਦਾ ਕਿ ਸਾਹਿਬਜ਼ਾਦਿਆਂ ਦਾ ਅਤੇ ਮਾਤਾ ਜੀ ਦਾ ਸੰਸਕਾਰ ਕੀਤਾ ਜਾਏ। ਫਿਰ ਉੱਥੇ ਦੀਵਾਨ ਸੇਠ Todarmal ਅੱਗੇ ਆਉਂਦਾ ਹੈ। ਉਹ ਵਜ਼ੀਰ ਖਾਨ ਨੂੰ ਆਖਦਾ ਹੈ, ਵਜ਼ੀਰ ਖਾਨ, ਮੈਂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨਾ ਹੈ, ਦੱਸ ਤੈਨੂੰ ਕੀ ਚਾਹੀਦਾ, ਮੈਂ ਉਹ ਸ਼ੈ ਉਹ ਚੀਜ਼ ਦੇ ਦਿਆਂਗਾ। ਤੇ ਸੂਬਾ ਸਰਹੰਦ ਬੜਾ ਲਾਲਚੀ ਹੋ ਗਿਆ। ਉਹਨੇ ਕਿਹਾ, ਉਹਨੇ ਮਨ ਵਿੱਚ ਸੋਚਿਆ ਕਿ ਦੀਵਾਨ ਸੇਠ Todarmal ਕੋਲੇ ਬੇਸ਼ੁਮਾਰ ਦੌਲਤ ਹੈ, ਮੈਂ ਹੁਣ ਆਪਣਾ ਘਰ ਭਰ ਲਾਂ, ਮੇਰੀਆਂ ਪੁਸ਼ਤਾਂ ਮੇਰੀਆਂ ਪੀੜ੍ਹੀਆਂ ਬੈਠ ਕੇ ਖਾਣਗੀਆਂ। ਫਿਰ ਉਹਨੇ ਆਖਿਆ, ਤੂੰ ਜੇ ਸਾਹਿਬਜ਼ਾਦਿਆਂ ਦਾ ਅਤੇ ਮਾਤਾ ਜੀ ਦਾ ਸੰਸਕਾਰ ਕਰਨਾ ਤਾਂ ਤੈਨੂੰ ਜ਼ਮੀਨ ਖਰੀਦਣੀ ਪਏਗੀ। ਸੇਠ Todarmal ਕਹਿੰਦਾ, ਮੈਂ ਜ਼ਮੀਨ ਖਰੀਦਾਂਗਾ, ਦੱਸ ਕਿੰਨਾ ਮੁੱਲ ਚਾਹੀਦਾ ਤੈਨੂੰ ਜ਼ਮੀਨ ਦਾ। ਸੂਬਾ ਸਰਹੰਦ ਕਹਿੰਦਾ, ਜਿੱਥੇ ਤੂੰ ਸੰਸਕਾਰ ਕਰਨਾ ਹੈ, ਜਿੰਨੀ ਜਗ੍ਹਾ ਤੇ ਸੰਸਕਾਰ ਕਰਨਾ ਹੈ, ਉਸ ਜਗ੍ਹਾ ਦੇ ਉੱਤੇ ਸੋਨੇ ਦੀਆਂ ਮੋਹਰਾਂ ਵਿਛਾ ਦੇ, ਟੇਢੀਆਂ ਕਰਕੇ ਨਹੀਂ, ਸਿੱਧੀਆਂ ਕਰਕੇ, ਕਿਉਂਕਿ ਟੇਢੀਆਂ ਤਾਂ ਬਹੁਤ ਘੱਟ ਆਉਣਗੀਆਂ, ਸਿੱਧੀਆਂ ਵੱਧ ਆਉਣਗੀਆਂ। ਸੋਨੇ ਦੀਆਂ ਅਸ਼ਰਫੀਆਂ ਵਸਾ ਦੇ ਜਿੰਨੀ ਤੈਨੂੰ ਜਗ੍ਹਾ ਚਾਹੀਦੀ ਹੈ। ਲੋ ਗੁਰੂ ਪਿਆਰਿਓ, ਫਿਰ ਉੱਥੇ ਇਤਿਹਾਸ ਦੱਸਦਾ ਸੇਠ Todarmal ਜੀ ਨੇ ਅਠੱਤਰ ਹਜ਼ਾਰ ਤੋਂ ਉੱਪਰ ਸੋਨੇ ਦੀਆਂ ਅਸ਼ਰਫੀਆਂ, ਸੋਨੇ ਦੀਆਂ ਮੋਹਰਾਂ ਵਿਛਾ ਕੇ ਉਹ ਜ਼ਮੀਨ ਖਰੀਦੀ। ਭਾਵੇਂ ਕਿ ਉਸ ਦੀ ਹਵੇਲੀ, ਉਸ ਦੀ ਘਰ ਵਾਲੀ ਦੇ ਗਹਿਣੇ, ਉਸ ਦੇ ਬੱਚਿਆਂ ਨੇ ਜੋ ਧਨ ਦੌਲਤ ਜੋੜੀ ਸੀ ਜਾਂ ਜੋ ਉਹਨਾਂ ਨੇ ਗੱਲਿਆਂ ਦੇ ਵਿੱਚ ਅਸ਼ਰਫੀਆਂ ਜਾਂ ਸੋਨੇ ਦੇ ਸਿੱਕੇ ਪਾਏ ਸੀ, ਉਹ ਸਾਰਾ ਕੁਝ ਕੱਢ ਕੇ ਵਜ਼ੀਰ ਖਾਨ ਨੂੰ ਵੇਚ ਦਿੱਤਾ ਗਿਆ ਤੇ ਵੇਚ ਕੇ ਉਹ ਸੋਨੇ ਦੀਆਂ ਮੋਹਰਾਂ ਵਿਛਾਈਆਂ ਗਈਆਂ। ਇਤਿਹਾਸ ਦੱਸਦਾ ਨਾ ਇੰਨੀ ਮਹਿੰਗੀ ਅੱਜ ਤੱਕ ਜ਼ਮੀਨ ਕਿਤੇ ਵਿਕੀ ਹੈ ਤੇ ਨਾ ਕਿਤੇ ਵਿਕੇਗੀ। ਤੇ ਧੰਨ ਸੀ ਸੇਠ Todarmal ਨੇ ਜਦੋਂ ਜ਼ਮੀਨ ਖਰੀਦ ਲਈ। ਹੁਣ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦਾ ਸਰੀਰ ਤਾਂ ਸੇਠ Todarmal ਤੇ ਉਹਦੀ ਘਰਵਾਲੀ ਨੇ ਚੁੱਕ ਲੈਣਾ ਸੀ, ਪਰ ਮਾਤਾ ਗੁਜਰ ਕੌਰ ਜੀ ਦੇ ਸਰੀਰ ਨੂੰ ਤਾਂ ਚਾਰ ਜਾਣੇ ਚਾਹੀਦੇ ਨੇ ਨਾ। ਬੜੀਆਂ ਮਿੰਨਤਾਂ ਕੀਤੀਆਂ ਸੇਠ Todarmal ਨੇ। ਫਿਰ ਉੱਥੇ ਭਾਈ ਮੋਤੀ ਰਾਮ ਮਹਿਰਾ ਅੱਗੇ ਆਇਆ, ਜਿਹਦਾ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ ਗਿਆ ਸੀ। ਇਹ ਵੀ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਹੈ, ਕੱਲ੍ਹ ਵੀਡੀਓ ਪਾਈ ਹੈ, ਜ਼ਰੂਰ ਸੁਣਿਓ। ਭਾਈ ਮੋਤੀ ਰਾਮ ਮਹਿਰਾ ਜੀ ਦਾ ਗੁਰੂ ਘਰ ਨਾਲ ਕਿੱਡਾ ਗੂੜ੍ਹਾ ਤੇ ਤਕੜਾ ਸੰਬੰਧ ਸੀ, ਇਹ ਸਾਰਾ ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਸੋ ਗੁਰੂ ਪਿਆਰਿਓ, ਫਿਰ ਉੱਥੇ ਸਿਪਾਹੀਆਂ ਦੀਆਂ ਮਿੰਨਤਾਂ ਕੀਤੀਆਂ ਜਾਂਦੀਆਂ ਨੇ। ਜਿੰਨੀ ਕੁ ਧਨ ਦੌਲਤ ਮਾੜਾ ਜਿਹਾ ਕੁਛ ਬਚਿਆ ਸੀ ਉਹ ਵੇਚ ਕੇ ਸਿਪਾਹੀ ਖਰੀਦੇ ਜਾਂਦੇ ਨੇ। ਫਿਰ ਮਾਤਾ ਗੁਜਰ ਕੌਰ ਜੀ ਦਾ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਲਈ।
ਵਿਵਾਨ ਤਿਆਰ ਕੀਤਾ ਜਾਂਦਾ ਹੈ। ਤੇ ਗੁਰੂ ਪਿਆਰਿਓ, ਇਤਿਹਾਸ ਦੱਸਦਾ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਜਦੋਂ ਵਿਵਾਨ ਚੁੱਕ ਕੇ ਲੈ ਕੇ ਜਾ ਰਹੇ ਸਨ ਤਾਂ ਇੱਕ ਵੀ ਬੰਦਾ ਮਗਰ ਨਹੀਂ ਤੁਰਿਆ। ਡਰਦੇ ਸੀ ਸਭ ਵਜ਼ੀਰ ਖਾਂ ਤੋਂ। ਕੋਈ ਮਾਤੜ ਤੋਂ ਮਾਤੜ, ਗਰੀਬ ਤੋਂ ਗਰੀਬ ਬੰਦਾ ਇਸ ਦੁਨੀਆ ਤੋਂ ਜਾਵੇ, ਵੀਹ ਪੰਜਾਹ ਬੰਦੇ ਉਹਦੇ ਮਗਰ ਤਾਂ ਹੋ ਜਾਂਦੇ ਆ, ਪਰ ਇਤਿਹਾਸ ਵਿੱਚ ਵੇਖੋ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਮਗਰ ਇੱਕ ਵੀ ਬੰਦਾ ਨਹੀਂ ਤੁਰਿਆ। ਅੱਜ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਮਗਰ ਕਰੋੜਾਂ ਸੰਗਤ ਹੈ। ਵਜ਼ੀਰ ਖਾਂ ਅੱਜ ਜਿਉਂਦਾ ਹੋਵੇ, ਉਹਨੂੰ ਦਿਖਾਈਏ ਕਿ ਵੇਖ ਅੱਜ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਉਹ ਪਾਵਨ ਪਵਿੱਤਰ ਧਰਤੀ ਤੇ ਜਿੱਥੇ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ, ਉੱਥੇ ਤਿਲ ਸੁੱਟਣ ਜਿੰਨੀ ਜਗ੍ਹਾ ਨਹੀਂ ਬਚਦੀ, ਇੰਨਾ ਇਕੱਠ ਹੁੰਦਾ ਹੈ। ਸੋ ਗੁਰੂ ਪਿਆਰਿਓ, ਫਿਰ ਉੱਥੇ ਮੋਤੀ ਰਾਮ ਮਹਿਰਾ ਜੀ ਨੇ ਲੱਕੜਾਂ ਦਾ ਇੰਤਜ਼ਾਮ ਕੀਤਾ। ਉਹਨਾਂ ਨੇ ਇੱਕ ਖਾਨ ਨਾਮੀ ਲੱਕੜਹਾਰੇ ਤੋਂ ਚੰਦਨ ਦੀਆਂ ਲੱਕੜਾਂ ਖਰੀਦੀਆਂ। ਚੰਦਨ ਦੀਆਂ ਲੱਕੜਾਂ ਖਰੀਦ ਕੇ ਫਿਰ ਉੱਥੇ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ। ਇਸ ਤਰ੍ਹਾਂ ਮੇਰੇ ਗੁਰੂ ਕੇ ਲਾਲ ਅਤੇ ਧੰਨ ਮਾਤਾ ਗੁਜਰ ਕੌਰ ਜੀ ਦਾ ਸੇਠ Todarmal ਜੀ ਨੇ ਆਪਣੇ ਹੱਥੀਂ ਸੰਸਕਾਰ ਕੀਤਾ ਤੇ ਇਹ ਇਤਿਹਾਸ ਦੇ ਵਿੱਚ ਲਿਖਿਆ ਗਿਆ। ਗੁਰੂ ਪਿਆਰਿਓ, ਆਓ ਆਪਾਂ ਇਤਿਹਾਸ ਨਾਲ ਜੁੜੀਏ, ਸਾਹਿਬਜ਼ਾਦਿਆਂ ਦੇ ਦੱਸੇ ਹੋਏ ਮਾਰਗ ਤੇ ਚੱਲੀਏ ਵੀ ਸਿਰ ਦੇ ਦਿਓ, ਧਰਮ ਨਾ ਛੱਡਿਓ, ਨੀਹਾਂ ਵਿੱਚੋਂ ਲਾਲ ਬੋਲਦੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।